ਇੱਕ ਮੰਗ ਮਨਵਾਉਣਾ, ਇੱਕ ਮੰਗ ਹਾਸਲ ਕਰਨਾ, ਇਹ ਦੋਨੇ ਗੱਲਾਂ ਵੱਖੋ ਵੱਖਰੀਆਂ ਨੇ।
ਨਹੀਂ, ਹਜੇ ਮੰਨੀ ਉਹਨਾਂ ਨੇ, ਮੰਗਾਂ ਮੰਨ ਲਈ।
ਮੰਗ ਮੰਨੀ ਗਈ, ਮੰਗ ਪ੍ਰਵਾਨ ਕਰ ਲਈ, ਹਾਸਲ ਕਰਨ ਵਾਸਤੇ ਤਾਂ ਜ਼ੋਰ ਲਾਉਣਾ ਪੈਣਾ, ਲੜਨਾ ਪੈਣਾ।
ਸੰਘਰਸ਼ ਕਰਨਾ ਪਊਗਾ, ਸੰਘਰਸ਼ ਸੰਘਰਸ਼ ਕਰਨਾ ਪਊਗਾ।
ਅੱਜ ਮੰਗਾਂ ਮੰਨੀਆਂ ਨੇ, ਹਾਸਲ ਕਰਨ ਵਾਸਤੇ ਆਰਡਰ ਲਾਉਣਾ ਪਊ।
ਉਹਨਾਂ ਨੇ ਕਿਹਾ ਜਿਹੜੀਆਂ ਫੌਰੀ ਗੱਲਾਂ ਸੀ, ਜਿਵੇਂ ਕਰਜ਼ੇ ਨਾਲ ਸੰਬੰਧਿਤ ਮਾਮਲਾ ਆ, ਇਹ ਵੱਡਾ ਮਾਮਲਾ ਆ, ਇਹਦੇ ਚ ਸੈਂਟਰ ਨੂੰ ਵੀ ਕਦਮ ਪੁੱਟਣੇ ਪੈਣੇ ਨੇ, ਪਰ ਕੋਆਪਰੇਟਿਵ ਅਦਾਰਿਆਂ ਦੇ ਵਿੱਚ ਵਨ ਟਾਈਮ ਸੈਟਲਮੈਂਟ ਨਹੀਂ ਸੀ। ਅੱਜ ਪ੍ਰਿੰਸੀਪਲ
35-40 ਮੰਗਾਂ ਸੀਗੀਆਂ, ਉਹ ਮੰਗਾਂ ਤੇ ਸਾਰੀਆਂ ਤੇ ਗੱਲ ਹੋਈ ਹੈ ਡਿਟੇਲ 'ਚ। ਸਾਡੀ ਦੂਜੀ ਟੀਮ ਇੱਕ ਉਹ ਮੰਗਾਂ ਦਾ ਚਾਰਟ ਛਪਾ ਕੇ ਲਿਆ ਰਹੀ, ਜਿਹੜੀਆਂ ਜਿਹੜੀਆਂ ਮੰਗਾਂ ਤੇ ਉਹਨਾਂ ਨੇ ਹਾਂ ਹੂੰ ਕਹੀ ਹੈ, ਉਸ ਨੂੰ ਦੇ ਕੇ ਜਾਣਗੇ। ਅੰਦਰੋਂ ਟੀਮ ਆਉਣ ਵਾਲੀ ਹੈ ਸਾਡੀ, ਉਹ ਰੋਟੀ ਖਾ ਕੇ ਉਹ ਲੈ ਕੇ ਆ ਰਹੇ।
ਪਰ ਜਵਾਨੀ ਜੀ ਤਾਂ ਗੱਲਬਾਤ ਯਾਦ ਹੋ ਗਈ ਨਾ, ਕਿਤੇ ਹਾਂ ਕਹਿਤੀ ਹੈ ਜੀ, ਉਹ ਦੱਸ ਦਿਓ ਜੀ ਬਸ।
ਜ਼ਬਾਨੀ ਬਥੇਰਾ ਕੁਛ ਯਾਦ ਹੈ, ਜ਼ਬਾਨੀ ਵਾਲੀਆਂ ਗੱਲਾਂ ਤੁਹਾਨੂੰ ਦੱਸ ਦਿੰਦੇ ਆ।
ਹੋਣਗੇ ਜੋ ਤੋਂ ਹਟਦੇ ਨਹੀਂ।
ਪਹਿਲੀ ਤਾਂ ਗੱਲ ਉਹਨਾਂ ਨੇ ਇਹ ਮੰਨੀ ਹੈ ਵੀ ਜਿਹੜੇ ਦਿੱਲੀ ਮੋਰਚੇ ਦੇ ਕਿਸਾਨ ਸ਼ਹੀਦ ਹੋਏ ਸੀ, ਲਗਭਗ 270 ਕਿਸਾਨ ਉਹ ਨੇ ਜਿਨ੍ਹਾਂ ਨੂੰ ਕੋਈ ਨੌਕਰੀ ਨਹੀਂ ਮਿਲੀ, 135 ਕਿਸਾਨ ਉਹ ਨੇ ਜਿਨ੍ਹਾਂ ਨੂੰ 5 ਲੱਖ ਮੁਆਵਜ਼ਾ ਵੀ ਨਹੀਂ ਮਿਲਿਆ। ਉਹਨਾਂ ਨੂੰ ਮੁਆਵਜ਼ਾ ਵੀ ਦਿੱਤਾ ਜਾਊਗਾ ਤੇ ਉਹਨਾਂ ਨੂੰ ਨੌਕਰੀ ਵਾਲੇ ਜਿਹੜੇ 270 ਬਾਕੀ ਨੇ ਉਹਨਾਂ ਨੂੰ ਨੌਕਰੀ ਵੀ ਦਿੱਤੀ ਜਾਊਗੀ। ਉਹਨਾਂ ਨੇ ਗੱਲ ਹਾਂ ਇਹ ਕਹਿਤੀ ਹੈ, ਪਹਿਲੀ ਗੱਲ ਤਾਂ 31 ਮਾਰਚ ਤੱਕ।
ਮਾਰਚ ਤੱਕ, 31 ਮਾਰਚ ਤੱਕ, 31 ਮਾਰਚ ਤੱਕ।
ਤੇ ਦੂਜੀ ਇਹ ਸ਼ਹੀਦਾਂ ਦੇ ਮੁਆਵਜ਼ੇ ਦੀ ਗੱਲ ਕੀਤੀ ਹੈ ਉਹਨਾਂ ਨੇ, 31 ਮਾਰਚ ਤੱਕ ਇਹ ਮੁਕੰਮਲ ਹੋ ਜੂਗੀ।
ਉਹ ਚੋਣ ਜਾਬਤਾ ਲੱਗ ਜੂ।
ਤੇ ਸ਼ਹੀਦਾਂ ਦੀ ਯਾਦਗਾਰ ਵਾਸਤੇ ਕੋਈ ਜ਼ਮੀਨ ਜਮੂਨ ਦੀ ਗੱਲ ਸੀਗੀ, ਉਹ ਕਹਿੰਦੇ ਕਿਸੇ ਹਾਈਵੇ ਤੇ ਦੇਖਾਂਗੇ, ਕੋਈ ਜੇ ਹਾਈਵੇ ਤੁਸੀਂ ਬਣਨ ਦਿਓਗੇ, ਭਾਰਤਮਾਲਾ ਪ੍ਰੋਜੈਕਟ ਦੀ ਕੋਈ ਵੱਡੀ ਸੜਕ ਦੇਖਾਂਗੇ, ਉੱਥੇ ਜ਼ਮੀਨ ਦੇਖਾਂਗੇ ਤੇ ਫਿਰ ਯਾਦਗਾਰ ਬਣਾਵਾਂਗੇ, ਫਿਰ ਕਿਤੇ ਗੱਲਬਾਤ ਗਾਂਹ ਤੁਰੂਗੀ। ਉਹ ਉੱਧਰ ਨੂੰ ਚੱਲੀ ਆ ਗੱਲ। ਤੇ ਦੂਜੀ ਕੋਆਪਰੇਟ ਬੈਂਕਾਂ ਦੇ ਵਿੱਚ ਵਨ ਟਾਈਮ ਸੈਟਲਮੈਂਟ ਦੀ ਗੱਲ ਕਰਜ਼ੇ ਦੀ ਕੀਤੀ ਸੀ ਵੀ ਵਨ ਟਾਈਮ ਸੈਟਲਮੈਂਟ ਹੋਣਾ ਚਾਹੀਦਾ, ਕਿਉਂਕਿ ਜਿਹੜੀਆਂ ਲੈਂਡ ਮਾਰਗੇਜ ਬੈਂਕ ਹੈ, ਨਬਾਰਡ ਬੈਂਕ, ਉਹ NABARD bank one time settlement ਨਹੀਂ ਕਰ ਰਿਹਾ।
ਉਹ ਮੈਂ ਠੀਕ ਕਹਿ ਰਿਹਾ ਭਾਜੀ, ਤੁਹਾਡਾ ਅਧਿਕਾਰ ਨਹੀਂ ਉਹ
ਬਾਕੀ ਜਿਹੜੀਆਂ ਕਮਰਸ਼ੀਅਲ ਬੈਂਕਾਂ ਨੇ ਉਹ ਵਨ ਟਾਈਮ ਸੈਟਲਮੈਂਟ ਕਰਕੇ ਕਿਸਾਨਾਂ ਦੇ ਕਰਜ਼ੇ ਦਾ ਨਿਬੇੜਾ ਕਰ ਰਹੀਆਂ ਨੇ। ਇਸ ਕਰਕੇ ਨਬਾਰਡ ਬੈਂਕ ਨੂੰ ਹਦਾਇਤ ਕੀਤੀ ਜਾਵੇ ਵਨ ਟਾਈਮ ਸੈਟਲਮੈਂਟ ਕਰਕੇ ਉਹ ਕਰਜ਼ੇ ਦੇ ਨਿਬੇੜੇ ਕਰੇ। ਇਹ ਤੇ ਉਹਨਾਂ ਨੇ ਕਿਹਾ ਵੀ ਅਸੀਂ ਇਹਦੀ ਚਿੱਠੀ ਚੁੱਠੀ ਲਿਖਾਂਗੇ।
ਇੱਕ ਮਿੰਟ ਰੁਕ ਜਾਓ, ਤੁਸੀਂ ਪਹਿਲਾਂ ਕਰ ਲਓ।
ਅਗਲੀ ਗੱਲ ਜਿਹੜੀ ਸੀਗੀ, ਜ਼ਮੀਨਾਂ ਦੀ ਤਕਸੀਮ ਦੇ ਵੱਡੇ ਰੌਲੇ ਪੈਂਦੇ ਆ। ਉਹਨਾਂ ਨੇ ਮਤਲਬ ਮੁੱਖ ਮੰਤਰੀ ਨੇ ਇਹ ਗੱਲ ਰੱਖੀ ਆ ਵੀ ਜਿਹੜੀ ਜ਼ਮੀਨਾਂ ਦੀ ਤਕਸੀਮ ਆ ਉਹ ਅਸੀਂ ਉਹਨਾਂ ਨੂੰ ਚਿੱਠੀ ਲਿਖਾਂਗੇ, ਡੀਸੀਆਂ ਨੂੰ ਚਿੱਠੀ ਲਿਖਾਂਗੇ ਤੇ ਪਿੰਡਾਂ ਦੇ ਵਿੱਚ ਜਿਹੜਾ ਮਹਿਕਮਾ ਉਹ ਜਾ ਕੇ ਪਿੰਡਾਂ ਦੇ ਵਿੱਚ ਹੋ ਕੇ ਮਾਰੂਗਾ ਵੀ ਅੱਜ ਭਾਈ ਫਲਾਣਾ ਪਿੰਡ ਦੇ ਵਿੱਚ ਅਸੀਂ ਜ਼ਮੀਨਾਂ ਦੇ ਤਕਸੀਮ ਭਰਾਵਾਂ ਦੀ ਵੰਡ ਜਿੱਥੇ ਸਹਿਮਤੀ ਆ। ਜਿਹੜੇ ਕੋਰਟਾਂ ਦੇ ਕੇਸ ਚੱਲਦੇ ਆ ਉਹ ਵੱਖਰੀ ਗੱਲ ਆ, ਜਿਨ੍ਹਾਂ ਦੇ ਸਹਿਮਤੀ ਆ ਉਹਨਾਂ ਦੇ ਸਹਿਮਤੀ ਕਰਕੇ ਉਹ ਬੰਦੇ ਇੱਕ ਦੂਜੇ ਤੇ ਉਹ ਦਸਤਖਤ ਕਰਕੇ ਅੰਗੂਠੇ ਲਾ ਦੇਣਗੇ, ਉਹਨਾਂ ਦੀ ਤਕਸੀਮਾਂ ਹੋ ਜਾਣਗੀਆਂ। ਇਹ ਕੰਮ ਅਸੀਂ ਫੌਰੀ ਨਿਬੇੜਾਂਗੇ, ਸਰਕਾਰ ਨੇ ਆਪਣੀ ਜ਼ਿੰਮੇਵਾਰੀ ਦੇ ਤਹਿਤ ਇਹ ਗੱਲ ਕੀਤੀ ਹੈ। ਤੇ ਇੱਕ ਜੰਗਲੀ ਜ਼ਮੀਨਾਂ ਦੇ ਵਿੱਚ ਜਿਹੜਾ ਇੱਕ ਅਵਾਰਾ ਪਸ਼ੂਆਂ ਵਾਲੀ ਆਈ ਸੀ ਤੇ ਨਾਲ ਜੰਗਲੀ ਜ਼ਮੀਨਾਂ ਦੇ ਵਿੱਚ ਸੂਰ ਵਗੈਰਾ ਜਿਹੜੇ ਨੁਕਸਾਨ ਕਰਦੇ ਨੇ, ਉਹ ਗੱਲ ਆਈ। ਅਵਾਰਾ ਪਸ਼ੂਆਂ ਦੀ ਉਹਨਾਂ ਨੇ ਕਹੀ ਆ ਵੀ ਬੀੜਾਂ ਦੇ ਵਿੱਚ ਜਿਹੜੇ ਵੱਡੇ ਵੱਡੇ ਬੀੜ ਆ, ਜਿਵੇਂ ਪਟਿਆਲੇ ਵਾਲਾ ਬੀੜ ਹੈ ਤੇ ਸੰਗਰੂਰ ਦੇ ਵਿੱਚ ਇੱਕ ਹੈਗਾ ਸੋਹੀਆਂ ਵਾਲਾ ਬੀੜ ਹੈ, ਜਿਹਨੇ ਬੜਬਰ ਵਾਲਾ ਬੀੜ ਹੈ, ਉਹਨਾਂ ਬੀੜਾਂ ਦੇ ਵਿੱਚ ਉਹਨਾਂ ਦੀ ਚਰਗਾਹ ਬਣਾ ਕੇ ਉਹਨਾਂ ਦੇ ਸਾਂਭ ਸੰਭਾਲ ਦਾ ਪ੍ਰਬੰਧ ਕਰਕੇ ਪਸ਼ੂਆਂ ਨੂੰ ਉੱਥੇ ਡੱਕਣ ਦੀ, ਉਹਦੇ ਪ੍ਰਬੰਧ ਕਰਨ ਦੀ ਕੀਤੀ ਹੈ। ਤੇ ਜਿਹੜੇ ਸੂਰ ਨੇ ਸੂਰ ਜਾਨੀ ਉੱਥੇ ਨੁਕਸਾਨ ਕਰਦੇ ਨੇ, ਇਹ ਬਾਰਡਰ ਏਰੀਏ ਦੇ ਵਿੱਚ ਸੂਰ ਨੁਕਸਾਨ ਕਰਦੇ ਨੇ ਫਸਲਾਂ ਦਾ। ਉਹਨਾਂ ਤੇ ਇਹਨਾਂ ਦੇ ਵਾਸਤੇ ਕਿਹਾ ਸੀ ਸਰਕਾਰ ਵੀ ਇਹ ਸਰਕਾਰ ਕਿਸਾਨ ਹੀ ਉਹਦਾ ਸ਼ਿਕਾਰ ਕਰ ਸਕਦੇ ਨੇ, ਸ਼ਿਕਾਰ ਕਰਨਾ। ਉਹਦੇ 335 15 ਬੋਰ ਦੇ ਲਾਇਸੈਂਸ ਦਿੱਤੇ ਸੀ। ਉਹ ਕਹਿੰਦੇ ਵੀ 15 ਬੋਰ ਦੀ ਲਾਇਸੈਂਸ ਦੀ ਜਿਹੜੀ ਬੰਦੂਕ ਹੈ ਉਹ ਕਾਰਗਰ ਨਹੀਂ, 12 ਬੋਰ ਦੇ ਲਾਇਸੈਂਸ ਹੋਣੇ ਚਾਹੀਦੇ ਨੇ। ਉਹ ਕਿਹਾ ਉਹਨਾਂ ਨੇ ਮਿਲਣਗੇ ਤੇ ਤੁਸੀਂ ਕਿਸਾਨ ਸ਼ਿਕਾਰ ਕਰ ਸਕਦਾ, ਆਪਦੇ ਖੇਤ ਦੇ ਵਿੱਚ ਵੀ ਸ਼ਿਕਾਰ ਕਰ ਸਕਦਾ, ਦੂਜੇ ਖੇਤ ਤੇ ਵੀ ਉਹਨੂੰ ਪਾਬੰਦੀ ਹੈ, ਇਹ ਨਹੀਂ ਰੋਕੀ ਜਾਊਗੀ। ਇਹ ਇਹਨਾਂ ਦਾ ਹੋ ਗਿਆ। ਤੇ ਅਗਲੀ ਉਹਨਾਂ ਨੇ ਕੀਤੀ ਹੈ ਵੀ ਜਿਹੜੀ ਆਹ ਖੇਤਾਂ ਦਾ ਪਾਣੀ ਹੈ, ਨਹਿਰੀ ਪਾਣੀ ਦੀ ਸਮੱਸਿਆ ਤੇ ਗੱਲ ਕੀਤੀ ਹੈ ਉਹਨਾਂ ਨੇ। ਉਹਨਾਂ ਨੇ ਗੱਲ ਕਹੀ ਹੈ ਮੁੱਖ ਮੰਤਰੀ ਸਾਹਿਬ ਨੇ ਵੀ ਹਰੀਕੇ ਹੈੱਡ ਤੋਂ ਦੋ ਨਹਿਰਾਂ ਜਾ ਰਹੀਆਂ ਨੇ ਰਾਜਸਥਾਨ ਨੂੰ ਤੇ ਇੱਕ ਪੰਜਾਬ ਨੂੰ, ਉਹਦੇ ਚੋਂ ਇੱਕ ਨਹਿਰ ਅਸੀਂ ਹੋਰ ਕੱਢਾਂਗੇ ਜਿਹੜੀ ਪੰਜਾਬ ਦੇ ਵਿੱਚ ਨੂੰ ਪਾਣੀ ਦੇਊਗੀ। ਉਹ ਕੱਢਦੇ ਨੇ ਕਿ ਨਹੀਂ ਕੱਢਦੇ ਤਾਂ ਦੇਖੋ ਅੱਗੇ ਦੱਸਣਗੇ ਉਹਨਾਂ ਨੇ ਇਹ ਗੱਲ।
ਇਹ ਜਾਊ ਕਿੱਧਰ ਬਾਪੂ ਜੀ? ਕੋਈ ਰੂਟ ਰਾਟ ਦੱਸਿਆ ਮਾੜਾ ਮੋਟਾ?
ਰੂਟ ਰਾਟ ਦਾ ਕੁਝ ਨਹੀਂ ਅਜੇ ਦੱਸਿਆ, ਅਜੇ ਤਾਂ
ਨਹੀਂ, ਰੂਟ ਉਹਦੇ ਨਾਲ ਹੀ
ਗੱਲਾਂ ਬਾਤਾਂ ਜੀ ਅਜੇ ਤਾਂ ਗੱਲਾਂ ਬਾਤਾਂ ਗਾ।
ਕਾਗਜ਼ ਦੇ ਵਿੱਚ ਗੱਲ ਕੀਤੀ ਹੈ, ਬਣੂਗੀ ਕਿ ਨਹੀਂ ਬਣੂਗੀ ਇਹ ਤਾਂ ਦੇਖੋ ਗਾਂਹ ਦੱਸਣਾ, ਸਾਨੂੰ ਰੂਟ ਦਾ ਪਤਾ, ਉਹ ਕਿੱਧਰ ਦੀ ਹੋਊ ਸਾਨੂੰ ਨਹੀਂ ਪਤਾ।
ਇਹ ਉਹਦੇ ਨਾਲ ਹੈ, ਜਿਹੜੀ ਰਾਜਸਥਾਨ ਵਾਲੀ ਦੇ ਨਾਲ ਨਿਕਲੂਗੀ।
ਇਹ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਪੁੱਛ ਲਓ। ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਵੀ ਅਸੀਂ ਨਹਿਰ ਇੱਕ ਹੋਰ ਕੱਢਾਂਗੇ।
ਤਿੰਨ ਬਣਾਵਾਂਗੇ, ਤਿੰਨ ਬਣਾ
ਤੇ ਪੰਜਾਬ ਸਰਕਾਰ ਵਿੱਤੀ ਸੰਸਥਾ ਦੇ ਕੋਆਪਰੇਟਿਵ ਬੈਂਕਾਂ ਸੁਸਾਇਟੀਆਂ ਦੇ ਕਰਜ਼ੇ ਦੇ ਲਿਮਟਾਂ ਦੀ ਹੱਦ ਹੋਰ ਵਧਾਈ ਜਾਵੇ। ਉਹਨਾਂ ਨੇ ਕਿਹਾ ਵੀ ਇਹ ਵਧਾਵਾਂਗੇ, ਸੁਸਾਇਟੀਆਂ ਦੇ ਵਿੱਚ ਵੀ ਜਿਹੜੇ ਹੋਰ ਕਰਜ਼ੇ ਅਸੀਂ ਮਤਲਬ ਦੇਵਾਂ।
ਜਿਹੜੇ ਨਵੇਂ ਰਹਿੰਦੇ ਆ ਉਹਨਾਂ ਦੇ ਬਣਾਵਾਂਗੇ।
ਇੱਕ ਟਰੈਕਟਰਾਂ ਦੀ ਰਜਿਸਟ੍ਰੇਸ਼ਨ ਹੈ ਜਿਹੜੀ ਵੀ ਇਹ ਖਤਮ ਹੋ ਜਾਂਦੀ ਹੈ 10-15 ਸਾਲ ਤੋਂ ਬਾਅਦ, ਇਹ ਸੰਦ ਪੁਰਾਣੇ ਹੋ ਜਾਂਦੇ ਨੇ, ਇਸ ਕਰਕੇ ਰਜਿਸਟ੍ਰੇਸ਼ਨ ਦੀ ਗੱਲ ਵਧਾਈ ਜਾਵੇ।
15 ਸਾਲ ਬਾਅਦ
ਇਹ ਉਹਨਾਂ ਨੇ ਹਾਂ ਹੂੰ ਜੀ ਕਹੀ ਹੈ ਵੀ ਚਿੱਠੀ ਲਿਖਾਂਗੇ ਤੇ ਕੀ ਕਰਦੇ ਨੇ ਇਹਦਾ ਮੈਨੂੰ ਬਹੁਤਾ ਨਹੀਂ ਗਾ ਪਤਾ।
ਸੈਂਟਰ ਦਾ ਪ੍ਰੋਗਰੈਸ
ਉਹਨਾਂ ਇਹ 5 ਸਾਲ ਬਾਅਦ ਹੋ ਜਾਂਦਾ, 5 ਸਾਲ ਬਾਅਦ।
ਤੇ ਅੰਮ੍ਰਿਤਸਰ ਦੀ ਇੱਕ 10 ਸਬਜ਼ ਮੰਡੀ ਦੀ ਗੱਲ ਆਈ ਹੈ। ਉਹ ਅੰਮ੍ਰਿਤਸਰ ਦੀ ਸਬਜ਼ ਮੰਡੀ ਹੈ ਜਿਹੜੀ ਕਹਿੰਦੇ ਵੀ ਉੱਥੇ ਨਾ ਫੌਜੀ ਜਿਹੜਾ ਯੂਨਿਟ ਹੈ ਉਹਨੂੰ ਵਧਾਰਾ ਨਹੀਂ ਹੋਣ ਦੇ ਰਹੀ, ਇਸ ਕਰਕੇ ਉਹ ਫੌਜੀ ਮੰਡੀ ਸ਼ਿਫਟ ਕੀਤੀ ਜਾਵੇ।
ਮਿਲਟਰੀ ਹੈ ਜੀ,
ਇਹ ਕੁਲਦੀਪ ਧਾਲੀਵਾਲ ਦਾ ਏਰੀਆ, ਉਹ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਅਸੀਂ ਜ਼ਮੀਨ ਲੱਭ ਰਹੇ ਹਾਂ ਸਬਜ਼ ਮੰਡੀ ਵਾਸਤੇ, ਉਹ ਜਦੋਂ ਜ਼ਮੀਨ ਜੋ ਮਿਲ ਗਈ ਅਸੀਂ ਸਬਜ਼ ਮੰਡੀ ਨੂੰ ਬਾਹਰ ਕਰ ਦਿਆਂਗੇ, ਸਬਜ਼ ਮੰਡੀ ਬਾਹਰ ਹੋ ਜੂ। ਜੇ ਐਂ ਕਰਾਉਣ ਦੇ ਬਹੁਤ ਜਿਹੜੀ ਲੰਮੀਆਂ ਗੱਲਾਂ ਨੇ ਇਹ
ਹਾਂ, ਥੋੜੀਆਂ ਦੂਜਾ
ਤੁਹਾਡੀ
ਸਾਰੀਆਂ ਸਿੱਧੀਆਂ ਹੋਣਗੀਆਂ।
ਵਾਸਤੇ ਛੱਡ ਦੋ।
ਤੁਹਾਡੀ ਸੰਤੁਸ਼ਟੀ ਹੋਈ ਹੈ
ਤੁਸੀਂ
ਸੰਤੁਸ਼ਟ ਹੋ ਤੁਸੀਂ ਇਸ ਬੈਠਕ ਤੋਂ?
ਕਿ ਨਹੀਂ ਹੋਈ, ਗੱਲ ਇਹ ਹੈ।
ਦੇਖੋ ਸਾਡੀ ਜਿਹੜੀ ਸੰਤੁਸ਼ਟੀ ਹੁੰਦੀ ਆ, ਤੁਹਾਨੂੰ ਐ ਸਾਫ਼ ਸ਼ਬਦਾਂ 'ਚ ਕਹਾਂ, ਸਾਡੀ ਸੰਤੁਸ਼ਟੀ ਤਾਂ ਉਦੋਂ ਹੁੰਦੀ ਆ ਜਦੋਂ ਸਾਡੇ ਹੱਥ 'ਚ ਕੁਛ ਆ ਜਾਂਦਾ।
ਉਹ ਲਾਗੂ ਹੋ ਗਏ
ਅਜੇ ਤਾਂ ਆਹ ਕਾਗਜ਼ ਸਾਡੇ ਹੱਥ 'ਚ ਹੈ, ਤੁਸੀਂ ਲੈਣਾ ਤੁਸੀਂ ਲੈ ਲਓ, ਜੇ ਇਹਦੇ ਨਾਲ ਤੁਹਾਡੀ ਤਸੱਲੀ ਹੁੰਦੀ ਹੈ।
ਨਹੀਂ ਮੰਨੇ ਆ ਤੁਹਾਡੀ ਮੰਗਾਂ ਨੂੰ, ਜੋ ਜੋ ਮੰਗਾਂ ਸੀ ਇਹ ਸਾਰੀ ਮੰਨ ਲਈ ਕਿ ਨਹੀਂ?
ਦੇਖੋ ਅਸੀਂ ਸਾਫ਼ ਤੇ ਬਹੁਤ ਸਪਸ਼ਟ ਹਾਂ, ਨਗਦ
ਮੰਨੇ ਪਹਿਲਾਂ
ਨਹੀਂ, ਅਜੇ ਤਾਂ ਇਹ ਗੱਲਾਂ ਬਾਤਾਂ ਨਹੀਂ, ਅਜੇ
ਹੱਥ 'ਚ ਨਹੀਂ ਜਿੰਨਾ ਚਿਰ ਮਿਲਦੀ।
ਉਗਰਾਹਾਂ ਸਾਹਿਬ, ਸ਼ਹੀਦਾਂ ਦੇ
ਗੱਲਾਂ ਬਾਤਾਂ ਨੇ।
ਅਸੀਂ
ਆਜੋ ਅੱਗੇ ਆਜੋ ਤੁਸੀਂ,
ਪਰਿਵਾਰਾਂ ਦੇ ਇਲਜ਼ਾਮ ਹੈ ਕਿ ਲਾਰਾ ਲਾਈ ਜਾ ਰਹੇ, ਨੌਕਰੀ ਮਿਲ ਨਹੀਂ ਰਹੀ, ਜੇ ਹੁਣ ਵੀ ਬੋਲਣ
ਕਾਗਜ਼ ਹੀ ਹੈ
ਅਜੇ ਤਾਂ ਕੁਝ ਨਹੀਂ ਹੈ।
ਸੰਤੁਸ਼ਟੀ ਹੈ ਨਹੀਂ
ਦੇਖੋ ਸਾਥੀਓ, ਦੋ ਗੱਲਾਂ ਨੇ, ਮੇਰੀ ਗੱਲ ਧਿਆਨ ਨਾਲ ਸੁਣ ਲਓ।
ਹੁਣ ਤਾਂ ਬਾਉਂਡ ਤੈਅ ਕਰਿਆ, ਹੁਣ ਤਾਂ ਟਾਈਮ
ਇੱਕ ਮੰਗ ਮਨਵਾਉਣਾ, ਇੱਕ ਮੰਗ ਹਾਸਲ ਕਰਨਾ, ਇਹ ਦੋਨੇ ਗੱਲਾਂ ਵੱਖੋ ਵੱਖਰੀਆਂ ਨੇ।
ਨਹੀਂ, ਹਜੇ ਮੰਨੀ ਉਹਨਾਂ ਨੇ ਮੰਗਾਂ ਮੰਨ ਲਈ।
ਮੰਗ ਮੰਨੀ ਗਈ, ਮੰਗ ਪ੍ਰਵਾਨ ਕਰ ਲਈ, ਹਾਸਲ ਕਰਨ ਵਾਸਤੇ ਤਾਂ ਜ਼ੋਰ ਲਾਉਣਾ ਪੈਣਾ, ਲੜਨਾ ਪੈਣਾ।
ਸੰਘਰਸ਼ ਕਰਨਾ ਪਊਗਾ, ਸੰਘਰਸ਼ ਕਰਨਾ ਪਊਗਾ।
ਅੱਜ ਮੰਗਾਂ ਮੰਨੀਆਂ ਨੇ, ਹਾਸਲ ਕਰਨ ਵਾਸਤੇ ਆਰਡਰ ਲਾਉਣਾ ਪਊ। ਇਹ ਲੱਕੜ ਦੇ ਮੁੰਡੇ ਆ, ਇਹਦੇ ਤੇ ਬਹੁਤਾ ਨਹੀਂ ਵਿਸ਼ਵਾਸ ਕਰਨਾ ਚਾਹੀਦਾ।
ਹਾਂ,
ਇਹ ਤੁਹਾਨੂੰ ਅਸੀਂ
ਇਹ ਰੋਂਦੇ ਘੱਟ ਨੇ, ਇਹਨਾਂ ਗੱਲ ਲੱਕੜ ਵਾਲੇ ਰੋਂਦੇ ਘੱਟ ਆ।
ਇਹ ਰੋਂਦੇ ਘੱਟ ਆ ਬਸ ਜੀ।
ਹਾਂ, ਕੰਮ ਕਰ ਜਾਂਦੇ ਨੇ ਕਹਿਣਾ ਪੂਰਾ।
ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਸਰਕਾਰ ਦੇ ਨਾਲ ਇਹ ਲੜਾਈ ਤੁਹਾਡੇ ਸਹਿਯੋਗ ਨਾਲ, ਕੇਂਦਰ ਨਾਲ ਹੋਵੇ ਭਾਵੇਂ ਇਸ ਨਾਲ ਹੋਵੇ, ਇਹ ਜਾਰੀ ਰਹੂਗੀ, ਕਿਉਂਕਿ ਕਾਰਪੋਰੇਟ ਘਰਾਣੇ ਹਮਲੇ ਤੇ ਆਏ ਹੋਏ ਨੇ।
ਜਾਰੀ ਰਹੋ।
ਉਹਨੇ ਤੁਹਾਡੇ ਬੱਚਿਆਂ ਨੂੰ ਇਹਦੇ ਵਿੱਚ ਵੱਡਾ ਇੱਕ ਇਸ਼ੂ ਹੈ ਨਸ਼ਿਆਂ ਵਾਲਾ ਇਸ਼ੂ, ਜਿਹਤੇ ਸਰਕਾਰ ਨੂੰ ਅਸੀਂ ਕਿਹਾ ਵੀ ਇਹਦੇ ਤੇ ਤੁਸੀਂ ਵੀ ਜਿੰਨੇ ਬੈਠੇ ਹੋ ਇਹ ਤੋਂ ਤੁਸੀਂ ਵੀ ਪ੍ਰਭਾਵਿਤ ਹੋ, ਅਸੀਂ ਵੀ ਪ੍ਰਭਾਵਿਤ ਹਾਂ।
ਇਹ ਨਸ਼ਿਆਂ ਤੇ ਕੋਈ ਪੈਸਾ ਨਹੀਂ ਲੱਗਦਾ। ਇਹਦੀਆਂ ਵੱਡੇ ਮਗਰਮੱਛਾਂ ਨੂੰ ਫੜੋ, ਉਹਨਾਂ ਨੂੰ ਅੰਦਰ ਡੱਕੋ। ਆ ਜਿਹੜਾ ਤੁਹਾਡਾ ਤਰੀਕਾ ਹੈ ਬਣਾ ਹੋਇਆ ਵੀ 7000 ਬੰਦਿਆਂ ਤੇ ਅਸੀਂ ਪਰਚੇ ਦਰਜ ਕਰਕੇ ਜੇਲ੍ਹਾਂ 'ਚ ਬੰਦ ਕਰਤੇ, ਇੰਨੀ ਅਸੀਂ ਰਿਕਵਰੀ ਕਰ ਲਈ, ਇੰਨੀਆਂ ਅਸੀਂ ਜਾਇਦਾਦਾਂ ਜ਼ਬਤ ਕਰਤੀਆਂ। ਇਹ ਕਾਗਜ਼ੀ ਡਰਾਮਾ ਨਾ ਕਰੋ, ਇਹਨੂੰ ਪੱਕੇ ਤੌਰ ਤੇ ਹੱਲ ਕਰੋ। ਇਹ ਤੇ ਕੋਈ ਪੈਸਾ ਨਹੀਂ ਲੱਗਦਾ, ਕੋਈ ਇਕੋਨਮੀ ਨਹੀਂ ਲੱਗਦੀ। ਇਹ ਸਿਰਫ ਸਰਕਾਰ ਨੇ ਤੇ ਪ੍ਰਸ਼ਾਸਨ ਨੇ ਦਬਾਅ ਪਾ ਕੇ ਬੰਦ ਕਰਨਾ। ਲੋਕ ਤੁਹਾਡਾ ਸਹਿਯੋਗ ਦੇਣਗੇ, ਇਹ ਕੰਮ ਕਰ ਦਿਓ। ਇਹ ਤੇ ਅਸੀਂ ਇੰਨੀ ਗੱਲ ਕਹਿ ਕੇ ਧੰਨਵਾਦ।
ਅੱਛਾ ਜੋਗਿੰਦਰ ਜੀ, MSP ਤੇ ਸਵਾਲ ਲੈ ਲਓ। ਕਿਸ ਤਰੀਕੇ ਦਾ ਸਹਿਯੋਗ ਜਿਹੜਾ ਹੈਗਾ ਸਰਕਾਰ ਤੋਂ ਤੁਸੀਂ ਮੰਗੋਗੇ ਜਾਂ ਸਰਕਾਰ ਕਹਿ ਰਹੀ ਹੈ ਅਸੀਂ MSP ਨੂੰ ਲੈ ਕੇ ਕੇਂਦਰ ਸਰਕਾਰ ਖਿਲਾਫ ਜਿਹੜਾ ਤੁਸੀਂ ਮੋਰਚਾ ਜਾਂ ਧਰਨਾ ਮੰਗ ਕਰ?
ਐਮਐਸਪੀ ਤੋਂ ਮੁੱਕਰ ਗਿਆ।
ਉਹ ਸੰਯੁਕਤ ਕਿਸਾਨ ਮੋਰਚਾ ਆਪਣੀ ਮੀਟਿੰਗ 'ਚ ਤੈਅ ਕਰੇਗਾ। 5 ਕਿਸਾਨ ਆਗੂ ਜਿਹੜੇ ਉਹ ਸਬ ਕਮੇਟੀ 'ਚ ਦਿੱਤੇ ਜਾਣਗੇ। ਅਸੀਂ ਆਪਣੀ ਆਉਣ ਵਾਲੀ ਮੀਟਿੰਗ 'ਚ ਇਸ ਮਾਮਲੇ 'ਚ ਆਗੂ ਤੈਅ ਕਰਾਂਗੇ, ਉਹਨਾਂ ਨੂੰ ਭੇਜਾਂਗੇ ਉਸ ਮੀਟਿੰਗ 'ਚ।
ਸੰਤੁਸ਼ਟ ਹੋ ਤੁਸੀਂ ਇਸ ਬੈਠਕ ਤੋਂ ਸਰਕਾਰ ਦੇ ਨਾਲ?
ਦੇਖੋ, ਬੈਠਕ ਇੱਕ ਚੰਗੇ ਮਾਹੌਲ 'ਚ ਹੋਈ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਸਾਨੇ ਮੰਗਾਂ ਦਾ ਆਪਣਾ ਮੰਗ ਪੱਤਰ 18 ਮੰਗਾਂ ਸਾਡੀਆਂ ਫੌਰੀ ਸੀ ਔਰ ਕੁਝ ਨੀਤੀਗਤ ਮੰਗਾਂ ਸੀ। ਨੀਤੀਗਤ ਮੰਗਾਂ 'ਚ ਅਸੀਂ ਕੇਂਦਰ ਨਾਲ ਵੀ ਇਹ ਇਸ਼ੂ ਉਠਾਉਣਾ ਚਾਹੁੰਦੇ ਸੀਗੇ ਔਰ ਇਸ 'ਚ ਘੱਟੋ ਘੱਟ ਕੁਝ ਮਾਮਲਿਆਂ ਤੇ, ਜਿਵੇਂ MSP ਦਾ ਸਵਾਲ ਹੈ ਜਾਂ ਹੋਰ ਗੱਲਾਂ ਤੇ, ਮੁੱਖ ਮੰਤਰੀ ਨੇ ਇਹ ਕਿਹਾ ਕਿ ਅਸੀਂ ਇਸ ਮਾਮਲੇ 'ਚ ਸੈਂਟਰ ਨੂੰ ਲਿਖਾਂਗੇ ਸਾਰਾ ਕੁਝ, ਔਰ ਜੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਇਸ ਮਾਮਲੇ ਤੇ ਕੋਈ ਸੰਘਰਸ਼ ਛੇੜਦੀਆਂ ਤਾਂ ਪੰਜਾਬ ਸਰਕਾਰ ਉਸ 'ਚ ਆਪਣੇ ਕਿਸਾਨਾਂ ਦੇ ਨਾਲ ਖੜੇਗੀ। ਇਸੇ ਤਰ੍ਹਾਂ ਪਾਣੀਆਂ ਦੇ ਸਵਾਲ ਤੇ ਉਹਨਾਂ ਨੇ ਕਿਹਾ, ਜਿਹੜੀਆਂ ਫੌਰੀ ਗੱਲਾਂ ਸੀ, ਜਿਵੇਂ ਕਰਜ਼ੇ ਨਾਲ ਸੰਬੰਧਿਤ ਮਾਮਲਾ ਆ, ਇਹ ਵੱਡਾ ਮਾਮਲਾ ਆ, ਇਹਦੇ 'ਚ ਸੈਂਟਰ ਨੂੰ ਵੀ ਕਦਮ ਪੁੱਟਣੇ ਪੈਣੇ ਨੇ, ਪਰ ਕੋਆਪਰੇਟਿਵ ਅਦਾਰਿਆਂ ਦੇ ਵਿੱਚ ਵਨ ਟਾਈਮ ਸੈਟਲਮੈਂਟ ਨਹੀਂ ਸੀ। ਅੱਜ ਪ੍ਰਿੰਸੀਪਲ ਸਹਿਮਤੀ ਸਰਕਾਰ ਨੇ ਦੇ ਦਿੱਤੀ ਹੈ ਔਰ ਇਹ ਸਾਡੇ ਨਾਲ ਵਾਅਦਾ ਕੀਤਾ ਗਿਆ ਕਿ ਟਾਈਮ ਬਾਉਂਡ ਇਹਦੇ ਤੇ ਪਾਲਿਸੀ ਆ ਜਿਹੜੀ ਉਹ ਇੰਟਰੋਡਿਊਸ ਕਰ ਦਿੱਤੀ ਜਾਊਗੀ। ਇਸ ਨੂੰ ਸਬ ਕਮੇਟੀ ਦੇ ਵਿੱਚ ਵਿਚਾਰ ਕੇ ਵਾਅਦਾ ਇਹ ਹੈ ਵੀ 31 ਮਾਰਚ ਤੋਂ ਪਹਿਲਾਂ ਪਹਿਲਾਂ ਇਹ ਮਾਮਲਾ ਪਾਲਿਸੀ ਦੇ ਰੂਪ 'ਚ ਲੈ ਆਂਦਾ ਜਾਊ।
ਪਹਿਲਾਂ ਤੁਹਾਡੇ ਮੀਡੀਆ ਲੰਪੀ ਸਕਿਨ ਦੀ ਇੱਕ ਵੱਡੀ ਮੀਟਿੰਗ ਸੀ, ਉਦੋਂ ਕਿਹਾ ਸੀ ਕਿ ਪਹਿਲੀ ਦਫਾ ਸਾਨੂੰ ਜਿਹੜਾ ਹੈਗਾ ਉਹ ਵੱਡੀ ਬੰਬਾਰੀ ਕੀਤਾ, ਉੱਤੇ ਕਿੰਨਾ ਰੁਪਇਆ ਮਿਲੂਗਾ, ਗੱਲਬਾਤ ਹੋਈ ਹੜ੍ਹ ਮਾਰੀ ਤੇ ਕਿੰਨਾ ਪੈਸਾ ਮਿਲੇਗਾ?
ਰਾਬਤਾ
ਅਸੀਂ ਹੜ੍ਹਾਂ ਤੇ ਗੜੇਮਾਰੀ ਤੇ ਉਹਨਾਂ ਨੂੰ ਕਿਹਾ ਸੀ ਕਿ ਤੁਹਾਡਾ ਮੁਆਵਜ਼ਾ ਢੁਕਵਾਂ ਨਹੀਂ ਹੈ, ਤੁਸੀਂ ਜਿੰਨਾ ਦਿੱਤਾ ਆ ਉਹ ਵੀ ਇਕਸਾਰ ਨਹੀਂ।
ਉਹ ਨਹੀਂ ਹੈਗਾ ਵਾਇਰਲੈਸ ਯਾਰ।
6800 ਕੁਛ ਰੁਪਈਏ ਦਿੱਤਾ, ਉਹ ਕਈ ਥਾਵਾਂ ਤੇ ਗਰਦੌਰੀ ਜਿੱਥੇ ਹੋਈ ਸੀ ਕੁਛ ਨੂੰ ਮਿਲ ਗਿਆ, ਕੁਛ ਨੂੰ ਨਹੀਂ ਮਿਲਿਆ। ਇਸ 'ਚ ਡੀਸੀਆਂ ਕੋਲੇ ਜਦੋਂ ਜਾਂਦੇ ਆ ਤਾਂ ਸਾਡੇ ਕੋਲ ਇਹ ਗੱਲ ਆਉਂਦੀ ਹੈ ਕਿ ਡੀਸੀ ਇਹ ਕਹਿੰਦੇ ਸਾਡੇ ਕੋਲੇ ਸਫੀਸ਼ੀਐਂਟ ਫੰਡ ਨਹੀਂ। ਅੱਜ ਇਸ ਮੀਟਿੰਗ 'ਚ ਇਹ ਤੈਅ ਹੋ ਗਿਆ ਕਿ ਇਸ ਮਾਮਲੇ 'ਚ ਜਿੰਨੇ ਵੀ ਸਾਰੀ ਰਿਪੋਰਟ ਮੰਗ ਲਈ ਜਾਊ, 31 ਮਾਰਚ ਤੋਂ ਪਹਿਲਾਂ ਪਹਿਲਾਂ ਜਿਹੜਾ ਹੜ੍ਹਾਂ ਦਾ ਮੁਆਵਜ਼ਾ ਆ ਉਹ ਫੰਡਸ ਮੁਹੱਈਆ ਕਰਾਏ ਜਾਣਗੇ।
ਕਿੰਨਾ ਮੰਗਿਆ ਤੁਸੀਂ ਸਰਕਾਰ ਤੋਂ?
ਅਸੀਂ ਸਰਕਾਰ ਤੋਂ 50,000 ਰੁਪਈਆ ਨੁਕਸਾਨ ਦਾ ਮੁਆਵਜ਼ਾ ਮੰਗਿਆ, ਗੰਨੇ ਲਈ ਅਸੀਂ 70,000 ਰੁਪਈਆ ਮੰਗਿਆ। ਸਰਕਾਰ ਹੁਣ ਇਹਦੇ 'ਚ ਕੀ ਦਿੰਦੀ ਹੈ, ਪਰ ਉਹਨਾਂ ਨੇ ਸਾਨੂੰ ਇਹ ਕਿਹਾ ਵੀ ਜਿੰਨਾ ਵੀ ਅਸੀਂ ਦੇਣਾ ਆ ਉਹ 31 ਮਾਰਚ ਤੋਂ ਪਹਿਲਾਂ ਪਹਿਲਾਂ ਫੰਡ ਰਿਲੀਜ਼ ਕਰਾਂਗੇ। ਸਵਾਲ ਇਹ ਹੈ ਕਿ ਵੀ ਹੁਣ ਇਸ ਨੂੰ ਸਬ ਕਮੇਟੀ ਦੀ ਮੀਟਿੰਗ 'ਚ ਅਸੀਂ ਲਿਆਵਾਂਗੇ ਕਿ ਆਹ ਪਿੰਡਾਂ ਦੇ ਜਿਹੜੇ ਕੇਸ ਨੇ ਇੱਥੇ ਜਾਰੀ ਕਰੋ, ਡੀਸੀਆਂ ਦੀਆਂ ਜਿਹੜੀਆਂ ਰਿਪੋਰਟਾਂ ਨੇ।
50,000 ਰੁਪਈਆ ਪਰ ਏਕੜ।
ਲੰਪੀ ਸਕਿਨ ਦਾ ਕੀ ਬਣਿਆ ਜੀ? ਲੰਪੀ
ਲੰਪੀ ਸਕਿਨ ਤੇ ਇਸ ਮੀਟਿੰਗ 'ਚ ਅਸੀਂ ਹਾਲੇ ਕੋਈ ਚਰਚਾ ਨਹੀਂ ਕੀਤੀ, ਇਸ ਨੂੰ ਸਬ ਕਮੇਟੀ ਦੀ ਮੀਟਿੰਗ 'ਚ ਚਰਚਾ 'ਚ ਆਊਗੀ ਇਹ ਗੱਲ। ਹੜ੍ਹਾਂ ਤੇ ਗੜੇਮਾਰੀ ਦੇ ਸਵਾਲ ਦੇ ਉੱਪਰ ਅੱਜ ਚਰਚਾ ਹੋਈ ਹੈ ਔਰ ਉਹਦੇ 'ਚ ਜਿਹੜੀ ਸਰਕਾਰ ਦਾ ਜਿਹੜਾ ਇਕਸਾਰ ਰਵੱਈਆ ਨਹੀਂ, ਉਸ ਗੱਲ ਦੇ ਉੱਪਰ ਅਸੀਂ ਸਰਕਾਰ ਨੂੰ ਜ਼ਰੂਰ ਲਿਆਂਦਾ ਔਰ ਉਹਨਾਂ ਨੇ ਕਿਹਾ ਕਿ 31 ਮਾਰਚ ਤੋਂ ਪਹਿਲਾਂ ਪਹਿਲਾਂ ਇਹ ਸਾਰੇ ਜਿਹੜੇ ਪੈਂਡਿੰਗ ਕੇਸ ਨੇ ਜਾਂ ਹੋਰ ਸਾਰਾ ਕੁਛ ਹੈ ਕੀਤਾ ਜਾਊ ਔਰ ਗੰਨੇ ਦੇ ਮਾਮਲੇ 'ਚ ਵਿਸ਼ੇਸ਼ ਗਰਦੌਰੀ ਦਾ ਹੁਕਮ ਹੈ, ਉਹ ਵੀ ਕੰਪਲੀਟ ਕਰਕੇ ਉਹਨਾਂ ਦਾ ਮੁਆਵਜ਼ਾ ਜਾਰੀ ਕੀਤਾ ਜਾਊ। ਦੇਖੋ, ਅਸੀਂ ਆਪਣੀ ਮੰਗ ਕੀਤੀ ਹੈ, ਉਹਨਾਂ ਨੇ ਕੀ ਦੇਣਾ ਹੈ 31 ਮਾਰਚ ਨੂੰ ਹੈ, ਆਉਣ ਵਾਲਾ ਸਮਾਂ ਦੱਸੂਗਾ ਇਸ ਮਾਮਲੇ 'ਚ ਮੁੱਖ ਮੰਤਰੀ ਸਾਹਿਬ ਦਾ ਭਰੋਸਾ ਕਿੰਨਾ ਇਸ ਮਾਮਲੇ ਤੇ ਖਰਾ ਉਤਰਦਾ ਆ। ਸਬ ਕਮੇਟੀ ਦੀ ਮੀਟਿੰਗ ਦੇ ਵਿੱਚ ਇਸ ਗੱਲ ਦੇ ਉੱਪਰ ਅੱਗੇ ਚਰਚਾ ਹੋਏਗੀ।
ਠੀਕ ਹੈ।